ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸਾਧ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੈਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਤੇ ਕਿਰਪਾ ਕਰਕੇ ਹੋਲੇ ਮਹੱਲੇ ਦੇ ਜਿਹੜਾ ਤਿਉਹਾਰ ਮਨਾਉਣ ਦੀ ਜਿਹੜੀ ਰਵਾਇਤ ਚਾਲੂ ਕੀਤੀ ਉਸ ਰਵਾਇਤ ਦੇ ਵਿੱਚ ਬਟਾਲੇ ਦੀਆਂ ਸਮੂਹ ਸਾਥ ਸੰਗਤਾਂ ਦੇ ਸਹਿਯੋਗ ਦੇ ਨਾਲ ਮਾਤਾ ਸੁਲਖਣੀ ਜੀ ਚੈਰੀਟੇਬਲ ਟਰਸਟ ਵੱਲੋਂ ਇਹ 8ਵਾਂ ਮਹਾਨਗਰ ਕੀਤਾ ਜਿਹੜਾ ਹੈ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਉੱਥੋਂ ਦੇ ਅਲੋਕਿਕ ਨਜ਼ਾਰਿਆਂ ਵਿੱਚ ਆਪਣਾ ਜਿਹੜਾ ਹੈ ਦ੍ਰਿਸ਼ ਵੇਖ ਕੇ ਤੇ ਬਾਗੋ ਬਾਗ ਹੋਣਗੇ ਇਹ ਜਗ੍ਹਾ ਤੇ ਮਨਾਇਆ ਜਾਂਦਾ ਪਰ ਖਾਲਸੇ ਦੀ ਧਰਤੀ ਦਾ ਅਲੋਕਿਕ ਨਜ਼ਾਰਾ ਹੀ ਵੱਖਰਾ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਤੇ ਬਖਸ਼ਿਸ਼ ਕਰਕੇ ਕਿਉਂਕਿ ਜਿਹੜੀ ਹੋਲੀ ਉਸ ਵੇਲੇ ਮਨਾਈ ਜਾਂਦੀ ਸੀ ਤੇ ਉਹਦੇ ਵਿੱਚ ਜਿਹੜੀਆਂ ਰਵਾਇਤਿ ਕੁਝ ਇਹੋ ਜਿਹਾਂ ਘਾਟਾਂ ਆ ਗਈਆਂ ਜਿਸ ਕਾਰਨ ਗੋਬਿੰਦ ਸਿੰਘ ਮਹਾਰਾਜ ਨੇ ਖੋਲਾ ਮਹੱਲੇ ਦਾ ਮਹੱਲੇ ਦਾ ਮਤਲਬ ਇਹ ਹੋਏ ਕਿ ਹੱਲਾ ਕਰਨਾ ਤੇ ਖਾਲਸੇ ਨੂੰ ਜਿਹੜਾ ਹੈ ਉਹਨਾਂ ਨੇ ਇਸ ਖੋਲੇ ਮਹੱਲੇ ਦੇ ਵਿੱਚ ਆਪਸ ਦੇ ਵਿੱਚ ਜੰਗਜੂ ਜਿਹੜੇ ਕਰਤਬਸਣ ਉਹ ਦਿਖਾ ਕੇ ਤੇ ਖਾਲਸੇ ਨੂੰ ਖੋਲੇ ਮਹੱਲੇ ਦੇ ਵਿੱਚ ਮਨਾਉਣ ਲਈ ਪ੍ਰਯਤਨ ਕੀਤਾ ਜੀ ਜਾਓਗੇ ਅੱਜ ਦੇ ਇਸ ਮਹਾਨ ਨਗਰ ਕੀਰਤਨ ਬਾਰੇ ਕਿਸ ਤਰ੍ਹਾਂ ਦਾ ਨਾਨਤਾਰ ਅਕੀਰ ਦਾਸਾਂ ਲੈ ਕੇ ਚਲੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਆਨੰਦ ਬਹੁਤ ਆ ਰਿਹਾ ਵਾਹਿਗੁਰੂ ਜੀ ਮਾਰੇ ਦੀ ਧਰਤੀ ਦਾ ਚੱਲੇ ਆ ਸ੍ਰੀ ਕੇਸਗੜ੍ਹ ਸਾਹਿਬ ਤੇ ਖੁਸ਼ੀਆਂ ਅਰਦਾਸ ਸਭ ਨੂੰ ਇਹ ਕਰਦੇ ਆ ਸਰਬਦਾ ਸਰਬਤ ਦਾ ਭਲਾ ਮੰਗਦੇ ਆ ਅਰਦਾਸ ਵੀ ਅਸੀਂ ਇਹ ਹੀ ਕਰਦੇ ਆ ਨਾਨਕ ਨਾਮ ਚੜਦੀ ਕਲਾ ਤੇਰੇ ਪਾਣੇ ਸਰਬਤ ਦਾ ਭਲਾ ਇਹ ਹੀ ਅਰਦਾਸ ਕਰਦੇ ਆ ਸਾਰੇ ਦੇ ਝੋਲਿਆਂ ਚ ਅਰਦਾਸ ਖੁਸ਼ੀਆਂ ਪ੍ਰਾਪਤ ਹੋਣ ਦੁੱਖ ਦਾ ਦੁੱਖ ਦੂਰ ਹੋਵੇ ਤੇ ਇਹ ਹੀ ਅਰਦਾਸ ਸਾਡੀ ਵਾਹਿਗੁਰੂ ਜੀ ਗੁਰਪ੍ਰੀਤ ਸਿੰਘ ਜੀ ਆਇਆ ਕਿੱਥੇ ਜਾ ਰਿਹਾ ਔਰ ਕਿੰਨੇ ਦਿਨਾਂ ਚ ਪਹੁੰਚੇਗਾ ਕੀ ਕਰਨ ਜਾ ਰਿਹਾ ਤੇ ਜੀ ਸ਼੍ਰੀ ਅਨੰਦਪੁਰ ਸਾਹਿਬ ਹੌਲੇ ਹੌਲੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਮਾਤਾ ਸੁਲਖਣੀ ਜੀ ਨਿਸ਼ਕਾਮ ਚੈਰੀਟੇਬਲ ਟਰੱਸਟ ਬਟਾਲਾ ਵੱਲੋਂ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਟ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਰੰਭ ਹੋ ਰਿਹਾ ਹੈ ਇਹ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਟਟਿਆਰਾ ਮਹੱਲਾ ਬਟਾਲਾ ਤੋਂ ਆਰੰਭ ਹੋ ਕੇ ਅੱਜ ਰਾਤ ਦੇ ਪੜਾ ਜੋ ਕਿ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ ਪਾਸ਼ਾ ਜੀ ਸਤਮੀ ਮਾਲਪੁਰ ਵੀ ਕੇ ਹੋਣ ਕੱਲ ਨੂੰ ਉਥੋਂ ਆਰੰਭਤਾ ਕਰਕੇ ਅਸੀਂ ਜਿਹੜੀ ਆਨੰਦਪੁਰ ਸਾਹਿਬ ਵਿਖੇ ਉਹ ਲੰਮ ਲਿਆ ਮਨਾਣ ਜਾ ਰਹੇ ਆ ਜੀ ਫੁੱਲ ਤਿਆਰੀ ਹੈ ਜੀ ਰੰਗ ਗੁਲਾਲ ਜੋ ਵੀ ਉੱਥੇ ਸਮਾਨ ਚਾਹੀਦਾ ਸਜੋ ਸਮਾਨ ਸਾਰੇ ਤਿਆਰ ਹੈ ਜੀ